ਉਂਗਾ ਵਿੱਚ ਆਇਆ ਜਿੱਤੇ ਕਿ ਪੀਰ ਬਾਬਾ ਅਕਰਮੁਲਾਈ ਜੀ ਦੀ ਦਰਗਾਹ ਤੇ ਸਾਲਾਨਾ ਮੇਲਾ ਜੋੜ ਮੇਲਾ ਮਨਾਇਆ ਜਾ ਰਿਹਾ ਪੀਰ ਸ਼ੇਖ ਨਾਜ਼ੀਦ ਤੇ ਅੱਜ ਅਸੀਂ ਬੀਬੀ ਜਗENDER ਕੌਰ ਜੀ ਜੋ ਕਿ ਗੱਦੀ ਦੀ ਛੇਣਾ ਉਹਨਾਂ ਨਾਲ ਗੱਲਬਾਤ ਕਰਾਂਗੇ ਬੀਬੀ ਜੀ ਕਿਦਾਂ ਮਨ ਲੱਗਦਾ ਪਿੰਲੇ ਜੀ ਜੀ ਬਹੁਤ ਵਧੀਆ ਹੈ

ਹਾਂਜੀ ਸੰਤਾਂ ਫੂਟਾਤਾ ਮਾਂ ਹਾਂਜੀ ਕਰਪੂਰਥਲ ਹਾਂਜੀ ਜੀ ਹਾਂ ਸultanpur ਹਾਂਜੀ ਹਾਂਜੀ ਸਾਰੇ ਥਾਂ ਮਜ ਆਉਂਦੀ ਹੈ ਭੈਜੀ ਇਹ ਤੋਂ ਦੁੱਧ ਪੋਤੀਆਂ ਮਰਾਦਾ ਪੁਰਿਆ ਹੋਵੇ ਹਾਂਜੀ ਬਹੁਤ ਜ਼ਿਆਦਾ ਹੁੰਦੀ ਹੈ ਜੀ ਆ ਸਭ ਸੁਖਣਾ ਉਹੀ ਲੈਣ ਦਿੰਗਾ ਜੀ ਹਾਂਜੀ ਹਾਂਜੀ ਤੇ ਇੱਥੇ ਕੋਈ ਨਸ਼ਾ ਪਾਣੀ ਪੀ ਕੇ ਖਵਾਉਂਦੇ ਆ ਬੱਸ ਹੀ ਨਹੀਂ ਜੀ ਕੋਈ ਨਹੀਂ ਕੋਈ ਲੋੜ ਨਹੀਂ ਕੋਈ ਰੱਬ ਹੈ ਨਾ ਤੇ ਸੰਤਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ ਬਾਬਾ ਦੇਣਾ ਵੀ ਮਾਰਾ ਸਿਰਫ ਤੇ ਬਾਬਾ ਸਭ ਕੁਝ ਤੇ ਮਾਰ ਸਾਰ ਤਿੰਨ ਸਮਰਾਤਾ ਪੁਰਾਤ ਬੱਚੇ ਕਿਹਲਾ ਤੁਹਾਡਾ ਜੀ ਸਾਡਾ ਨਾਮ ਸ੍ਰੀ ਪ੍ਰਕਾਸ਼ ਚੰਦ ਅਡਵਾਨੀ ਹਾਂਜੀ ਤੇ ਤਨਤਨ ਬਾਬਾ ਝੰਡਾ ਪੀਰ ਪਿੰਡ ਬੁੰਡੀ ਸ਼ਨਾ ਪਤੂ ਡਿੰਗਾ ਤੋਂ ਰਹਿਣ ਵਾਲੇ ਆ ਜੀ ਜੀ ਇਹ ਜਿਹੜਾ ਮੇਲਾ ਸਾਲਾਨਾ ਮੇਲਾ ਇਹ ਤੇਵਾਂ ਮੇਲਾ ਇੱਥੇ ਕਰਵਾ ਰਹੇ ਆ ਜੀ ਜੀ ਇਹ ਬੱਚੇ ਆ ਸਾਡੇ ਜਦੋਂ ਤੋਂ ਇਹ ਗੱਦੀ ਨਿਸ਼ੀਨ ਹੋਏ ਅੱਜ 23 ਸਾਲ ਹੋ ਚੁੱਕੇ ਨੇ ਜਦੋਂ ਤੋਂ ਇਹ ਅਸ ਗੱਦੀ ਨਿਸ਼ੀਨ ਬੱਚੇ ਬੈਠੇ ਨੇ ਅੱਜ ਹੋਰ ਕੱਲ ਹੋਰ ਅੱਜ ਹੋਰ ਕੱਲ ਹੋ ਰਿਹਾ ਜਿੰਦਾ ਜਿੰਦਾ ਪੀਰ ਨੇ ਉਪਮਾ ਕੀਤੀ ਉਸੇ ਤਰ੍ਹਾਂ ਇਹ ਮੇਲਾ ਗਾਂ ਵਾਤਾ ਗਿਆ ਹੈ ਕੋ ਇਹ ਜਿਹੜੇ ਪੀਰ ਸ਼ੀਸ਼ਨਾਗ ਜੀ ਹੈ ਫਿਰ ਅਰੂੜਾ ਹੀ ਪੀਰ ਇਹ ਸੰਗਤਾਂ ਵੀ ਆਸਾਂ ਮਰਦਾਂ ਪੂਰੀਆਂ ਕਰਦੇ ਹਨ ਤੇ ਸੰਗਤ ਨੂੰ ਉਪਰਾਲਾ ਦਿੰਦੀ ਹੈ ਨਾ ਜੀ ਇਸੇ ਤਰੀਕੇ ਨਾਲ ਮੇਲਾ ਗਾਂ ਵਾਤਾ ਜਾਂਦਾ ਹੈ ਤੇ ਉਹ ਅੱਜ 23ਵਾਂ ਮੇਲਾ ਜਿਹੜਾ ਦਰਬਾਰ ਦੇ ਉੱਤੇ ਮੌਜੂਦਾ ਹੈ ਹਾਜ਼ਰ ਹੈ ਔਰ ਆ ਸਾਰੀਆਂ ਸੰਗਤਾਂ ਨੂੰ ਬਾਬਾ ਜੀ ਵੱਲੋਂ ਤੇ ਔਰ ਮੀਡੀਆ ਵੱਲੋਂ ਵੀ ਲੱਖ ਲੱਖ ਮੁਬਾਰਕ ਹੈ ਸਾਰੇ ਪੂਰੇ ਪੰਜਾਬ ਦੇ ਵਿੱਚ ਬਾਰੇ ਕਲਾਕਾਰਾਂ ਦੇ ਇੱਥੇ ਕਲਾਕਾਰ ਹੈ ਇੱਕ ਤੇ ਪਾਰਟੀ ਭੱਠੀ ਸੀਗੀ ਕਵਾਲ ਪਾਰਟੀ ਜੀ ਤੇ ਹੁਣ ਉਹ ਕੀ ਕਹਿੰਦੇ ਉਹਨਾਂ ਨੂੰ ਬੁੱਡੇਵਾਲੀਆ ਕੋਈ ਕਲਾਕਾਰ ਹੈ ਮੈਂ ਪੂਰਾ ਨਾਮ ਨਹੀਂ ਜਾਣਦਾ ਆਤਮਾ ਸਿੰਘ ਬੁੱਡੇਵਾਲੀਆ ਉਹ ਉਹ ਲੱਕੜ ਵਾਲਿਆ ਇੱਕ ਮੀਡੀਅਮ ਜੋੜੀ ਸੀ ਉਹ ਹੁਣ ਲੱਗ ਚੁੱਕੀ ਆ ਪਰ ਰਾਤ ਨੂੰ ਫਿਰ ਉਹਨਾਂ ਦੇ ਨਕਲਾ ਦਾ ਮਹਿਫਿਲ ਦਾ ਪ੍ਰੋਗਰਾਮ ਹੈ ਤੇ ਇਸ ਤਰੀਕੇ ਨਾਲ ਬਹੁਤ ਵਧੀਆ ਤੁਹਮਤਾਂ ਨਾਲ ਮੇਲਾ ਇਹ ਬੱਚੇ ਜਿਹੜੇ ਇਹ ਮਨਾਉਂਦੇ ਆ ਆ ਜਿਹੜੀ ਬੀਬੀ ਜਗENDER ਕੌਰ ਸਰਦਾਰ ਪ੍ਰੀਤਮ ਸਿੰਘ ਜਿਹੜੇ ਰਲ ਕੇ ਦੋਨੋਂ ਮੀਆਂ ਬੀਬੀ ਮੇਲਾ ਮਨਾਉਂਦੇ ਆ ਇਹਨਾਂ ਦੇ ਦੋ ਬੱਚੇ ਜਿਹੜੇ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਰਹਿ ਰਹੇ ਆ ਉਹਨਾਂ ਦਾ ਵੀ ਬਹੁਤ ਵੱਡਾ-ਵੱਡਾ ਉਪਰਾਲਾ ਹੈ ਹੋਰ ਬਹੁਤ ਵੱਡੀਆਂ ਰਹਿਮਤਾਵਾਂ ਹੋਰ ਵੀ ਇਹਨਾਂ ਨਾਲ ਸੰਗਤਾਂ ਦੂਰੋਂ-ਦੂਰੋਂ ਅਲੱਗ-ਅਲੱਗ ਚੁੜੀਆਂ ਹੋਈਆਂ ਉਹਨਾਂ ਦੇ ਵੀ ਬਹੁਤ ਬਹੁਤ ਵਡੀਆਂ ਰਹਿਤਾਂ ਹਨ ਉਹਨਾਂ ਦੇ ਵਿੱਚ ਪੀਰ ਆਸਾਂ ਮਰਾਦਾਂ ਪੂਰੀਆਂ ਕਰਦੇ ਹਨ ਤਾਂ ਕਿ ਇਥੋਂ ਤੱਕ ਪਰਾਲੇ ਤੱਕ ਇਹ ਪਹੁੰਚਦੇ ਹਨ ਜੀ ਤਾਂ ਇਹ ਨਾ ਕਹਿੰਦਾ ਸੰਤਾਂ ਨੂੰ ਕੀ ਕਹਾਂ ਜਉਂਦੇ ਸੰਤਾਂ ਨੂੰ ਮੈਂ ਇਹ ਕਹਿੰਦਾ ਚਾਹੁੰਦਾ ਹਾਂ ਕਿ ਖੁਲ੍ਹੇ ਹੋ ਕੇ ਪੀਰਾਂ ਦੇ ਦਰਵਾਜ਼ੇ ਤੋਂ ਚੋਰੀਆਂ ਭੜ ਕੇ ਮੰਗੋ ਪਰ ਨਸ਼ੇ ਤੋਂ ਪਾਬੰਦ ਰਹੋ ਨਸ਼ਾ ਨਾ ਕਰੋ ਮੇਰੇ ਨੌਜਵਾਨ ਵੀਰੋ ਕਈ ਮੇਰੀਆਂ ਬੀਬੀਆਂ ਭੈਣਾਂ ਵਿੱਚ ਨਸ਼ਾ ਕਰਨ ਲੱਗ ਪਈਆਂ ਉਹਨਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਨਸ਼ਾ ਨਾ ਕਰੋ ਨਸ਼ੇ ਦੇ ਵਿੱਚ ਪਤਾ ਪਤਾ ਨਹੀਂ ਕਿੰਨੇ ਵੱਡੇ ਵੱਡੇ ਨੌਜਵਾਨ ਬਲਵੰਤੀ ਘਰ ਖਾਲੀ ਹੋ ਗਏ ਆ ਮੇਰੀਆਂ ਭੈਣਾਂ ਨੂੰ ਵੀ ਕਹਿੰਦਾ ਤੁਸੀਂ ਵੀ ਨਸ਼ਾ ਨਾ ਕਰੋ ਮੇਰੇ ਵੀਰਾਂ ਨੂੰ ਵੀ ਕਹਿੰਦਾ ਨਸ਼ਾ ਨਾ ਕਰੋ ਕਿਸੇ ਵੀ ਗੁਰੂ ਘਰ ਨਸ਼ਾ ਕਰਕੇ ਜਾਓਗੇ ਇੱਕ ਨਸ਼ਾ ਕਰੂਗਾ ਤੇ ਪੂਰੇ ਪਿੰਡ ਦਾ ਨਾਮ ਬਦਲਾਵਾ ਹੁੰਦਾ ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਮੇਰੀਆਂ ਭੈਣਾਂ ਨੂੰ ਵੀ ਔਰ ਮੇਰੇ ਵੀਰਾਂ ਭਰਾਵਾਂ ਗੁਜਰਗਾਨ ਨੂੰ ਵੀ ਕਿ ਨਸ਼ਾ ਕਰਕੇ ਕਿਸੇ ਵੀ ਦਰਵਾਜ਼ੇ ਨਾ ਜਾਓ ਅਗਰ ਕੋਈ ਨਸ਼ਾ ਕਰਦਾ ਛਾਣੇ ਕਹਿੰਦੇ ਆ ਕੁੜ ਭਾਵੇਂ ਆਪਣਾ ਪਰ ਚੋਰੀ ਨਾਲ ਆਪਣੇ ਘਰ ਬੈ ਕੇ ਖਾਓ ਪਰ ਲੋਕਾਂ ਨੂੰ ਨਾ ਦਿਖਾਓ ਮੇਰੇ ਵੀਰਾਂ ਨੂੰ ਇੰਨੀ ਕਵੇਰੀ ਮਿਹਨਤ ਹੈ ਬੇਨਤੀ ਕਿ ਨਸ਼ੇ ਦਾ ਉਪਰਾਲਾ ਨਾ ਕਰੋ ਸੰਗਤ ਦਾ ਉਪਰਾਲਾ ਕਰੋ ਰੱਬ ਕੋਲੋਂ ਕੁਝ ਮੰਗੋ ਇਹ ਜਨਮ ਦੁਆਰਾ ਵਾਰ-ਵਾਰ ਨਹੀਂ ਆਉਣਾ ਹੈ ਇਹ ਕੋਈ ਵਾਰ ਜਨਮ ਵੇ ਜਨਮ ਦਾ ਕੋਈ ਲਾਭ ਠਾ ਕੇ ਦੇਖੋ ਵੇ ਜਨਮ ਦੇ ਵਿੱਚ ਕੋਈ ਲਾਭ ਠਾ ਕੇ ਆਪਣਾ ਨਾਮ ਕਵਾਓ ਜਿੱਦਾਂ ਦੇ ਆਪਣੇ ਗੁਰੂ ਪੀਰ ਗੁਰਗ ਨਾਮ ਪੁਕਾਰ ਗਏ ਨੇ ਨਾਮ ਉਚਾਰ ਗਏ ਨੇ ਆਪਣੇ ਝੰਡੇ ਚੁਲਦੇ ਕਰ ਗਏ ਨੇ ਆਪਾਂ ਵੀ ਉਹੀ ਇਨਸਾਨਾਂ ਜਿਨੇ ਕੇ ਸਵਾਸ ਇਹਨਾਂ ਪੀਰਾਂ ਦੇ ਵਿੱਚ ਉਸ ਮਹਾਰਾਜ ਨੇ ਵਿੱਚ ਉਹਨੇ ਕਿ ਆਪਣੇ ਵਿੱਚ ਵੀ ਹੈ ਆਪਾਂ ਵੀ ਆਪਣਾ ਨਾਮ ਉਭਾਰਾ ਕਰਕੇ ਆਪਣੇ ਵੀ ਝੰਡੇ ਨਾਤੇ ਚੁਲਦੇ ਰਹਿ ਜਿ ਆਪਾਂ ਵਾਅਦਾ ਕਰੀਏ ਕਿਆ ਮਸਤਾ ਦੀ ਕੀ ਕਹਲਾ ਜਨਮ ਮਿਲੇਗਾ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ ਉਹ ਧੰਨਵਾਦ ਇਹਨਾਂ ਨੇ ਜਿਹੜਾ ਮੇਲਾ ਕਰਾਉਂਦੇ ਆ ਠੀਕ ਹੈ ਹਰ ਅਸੀਂ ਚਾਹੁੰਦੇ ਆ ਕਿ ਸਾਰੀ ਜ਼ਿੰਦਗੀ ਇਦਾਂ ਹੀ ਮੇਲਾ ਚੱਲਦਾ ਰਹੇ ਤੇ ਸਰਕਾਰ ਸਰਕਾਰ ਦੀ ਸੋਭਾ ਮੀਰੇ ਦੇ ਪਰਿਵਾਰ ਦੀ ਵੀ ਤੇ ਬਹੁਤ ਵਧੀਆ ਗੱਲ ਹੈ ਤੇ ਨਸ਼ੇ ਪਤੇ ਤੋਂ ਨੌਜਵਾਨਾਂ ਵੀਰਾਂ ਨੂੰ ਕਿਹਾ ਜਾਂਦਾ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਨਸ਼ਾ ਪਤਾ ਛੱਡੋ ਕਿ ਗੁਰੂਆਂ ਵੀਰਾਂ ਦੇ ਲੜ ਲਾ ਕੇ ਰੱਬ ਦਾ ਨਾਮ ਲਓ ਤੇ ਆਪਣੀ ਜ਼ਿੰਦਗੀ ਨੂੰ ਸੁਧਾਰੋ ਇਹ ਖਾਨਾ ਨੀਤੀ ਜਿੰਦਰ ਕੌਰ ਜੀ ਗੱਦੇ ਨਿਸ਼ਾਨ ਜਿਹੜੇ ਫਤੂਕੇ ਬਾਬਾ ਜੀ ਦੇ ਦਰਬਾਰ ਤੇ ਸੇਵਾ ਕਰਦੇ ਨੇ ਮੁੱਖ ਸੇਵਾਦਾਰ ਨੇ